ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Chahal dairy Farm ਤੇ। ਅੱਜ ਤੁਹਾਨੂੰ ਦੋ ਸੱਜਰ ਸੂਈਆਂ ਮੱਝਾਂ ਦਿਖਾ ਰਹੇ ਹਾਂ ਆਪਣੇ ਵੀਡੀਓ ਦੇ ਜ਼ਰੀਏ। ਤੇ ਉਸ ਤੋਂ ਪਹਿਲਾਂ ਆਪਣਾ ਐਡਰੈਸ ਥੋੜਾ ਨੋਟ ਕਰ ਲਓ। ਪਿੰਡ ਕਰਮਗੜ੍ਹ ਔਤਾਂ ਵਾਲੀ ਤੇ ਜ਼ਿਲ੍ਹਾ ਮਾਨਸਾ ਪੈਂਦਾ ਆਪਾਂ ਨੂੰ, ਤੇ ਮੂਸੇ ਦੇ ਨੇੜੇ ਪਿੰਡ ਆਪਣਾ, ਮੇਨ ਰੋਡ ਤੇ, ਤਲਵੰਡੀ ਸਾਬੋ ਰੋਡ ਤੇ। ਤੇ ਮੋਬਾਈਲ ਨੰਬਰ ਹੈ 950173 ਤੇ 34970। ਫੋਨ ਨੰਬਰ ਜਿਹੜਾ ਆਪਾਂ ਡਿਟੇਲ ਪਾਵਾਂਗੇ ਤੇ ਵੀਡੀਓ ਤੇ ਸਕਰੀਨ ਤੇ ਵੀ ਚੱਲੂਗਾ। ਤੇ ਦੋ ਟਾਈਮ ਆਪਣੇ ਘਰੇ ਚਵਾਈ ਕਰਕੇ, ਤਸੱਲੀ ਕਰਕੇ ਆਪਣੇ ਕੋਈ ਪਸ਼ੂ ਲਿਜਾ ਸਕਦਾ ਬੰਦਾ। ਤੇ ਹੁਣ ਤੁਹਾਨੂੰ ਡਿਟੇਲ ਇਹਨਾਂ ਦੀ ਦੱਸਦੇ ਹਾਂ, ਪਹਿਲਾਂ ਇਹਦੀ ਦੱਸਦੇ ਹਾਂ। ਇਹ ਮੱਝ ਜਿਹੜੀ ਆਪਣੇ ਘਰੂ ਹੈਗੀ, ਚੌਥੇ ਸੂਏ ਸੂਈ ਆ ਹੁਣ। ਇਹਨੂੰ ਹੋ ਗਿਆ ਅੱਜ 12 ਕੁ ਦਿਨ ਸੂਈ ਨੂੰ, ਮੈਲੇ ਤੇ ਚੱਲੀ ਜਾਂਦੀ ਹੈ। ਤੇ ਦੁੱਧ ਜਿਹੜਾ ਆਏ ਸੂਏ ਦੇ ਥੱਲੇ ਅਸੀਂ 14 ਤੋਂ 15 ਲੀਟਰ ਚੋਂਦੇ ਹੈਗੇ। ਤੇ ਹੁਣ ਬਸ ਥੋੜਾ ਇਹ ਮੌਸਮ ਮੱਖੀ ਮੱਛਰ ਦਾ ਜ਼ਿਆਦਾ ਕਰਕੇ, ਪਰ ਹੁਣ ਵੀ ਇਹਦੇ ਥੱਲੇ 12 ਲੀਟਰ ਤਿਆਰ ਹੈਗਾ, ਹੁਣ ਮੈਲੇ ਚੱਲੀ ਜਾਂਦੀ ਹੈ। ਤੇ ਥਣ ਲੇਵੇ ਦੀ ਫੁੱਲ ਸਾਫ਼ ਤੇ ਪੋਲੀ ਧਾਰ ਹੈਗੀ, ਸੀਲ ਹੈ। ਬਾਕੀ ਲੰਮਾ ਸਮਾਂ ਜਿਹੜਾ ਦੁੱਧ ਦਿੰਦੀ ਆ ਇਸ ਸੂਏ, 7-8 ਮਹੀਨੇ ਤੱਕ ਅਸੀਂ ਆਪ ਛੱਡਦੇ ਆ ਇਹਨੂੰ। ਡਰਾਈ ਟਾਈਮ ਵੀ 10 ਲੀਟਰ ਦੁੱਧ ਦਾ, 7 ਲੀਟਰ ਦੁੱਧ ਹੁੰਦਾ ਹੈ ਥੱਲੇ।
ਕਿਦਾਂ?
ਤਸੱਲੀ ਵਾਲੀ ਮੱਝ ਹੈ ਜਮਾਂ, ਫੁੱਲ ਕੱਦ ਕਾਠ ਚ ਆਉਂਦੀ ਹੈ ਜਿਹੜੀ, ਮੋਹਰਾ ਦੀ ਜਮਾਂ ਪਿਓਰ ਮੋਹਰਾ ਚ ਆਉਂਦੀ ਹੈ। ਕੁਆਲਿਟੀ ਦੇਖੋ ਥਣ ਲੇਵੇ ਦੀ। ਤੇ ਮਗਰ ਇਹਦੇ ਕੱਟਾ ਹੈਗਾ, ਵਧੀਆ ਸੀਮਨ ਦਾ ਕੱਟਾ, ਚੰਗੇ ਕੱਦ ਕਾਠ ਦਾ ਇਹ ਵੀ।
ਹਜੇ ਤਾਂ ਉੱਤੇ ਆਉਣ ਆਇਆ ਨਹੀਂ ਤੇ ਮੈਲੇ ਤੇ ਚੱਲੀ ਜਾਂਦੀ ਹੈ।
ਇਹ ਤਾਂ ਹੁਣ ਮੈਲੇ ਤੇ ਚੱਲੀ ਜਾਂਦੀ ਜੀ, 12 ਕੁ ਦਿਨ ਹੋ ਗਏ ਸੂਈ ਨੂੰ। ਤੋਰ ਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਫੁੱਲ ਕੱਦ ਕਾਠ ਚ ਆਉਂਦੀ ਹੈ, ਚੰਗੀ ਲੰਬੀ ਵੇਲ ਹੈ।
ਥਣਾਂ ਦਾ ਸਾਈਜ਼ ਗੈਪ ਦੇਖ ਲਓ ਬਾਈ।
ਥਣ ਲੇਵੇ ਦੀ ਕੁਆਲਿਟੀ ਤੁਸੀਂ ਦੇਖੋ, ਪੂਰੇ ਨੋਕ ਵਾਲੇ ਥਣ ਲੱਗੇ ਹੋਏ ਨੇ, ਵਧੀਆ ਚਵਾਈ ਵਾਲੇ, ਹੱਥ ਚਵਾਈ ਵਾਲੇ। ਬਸ ਇੱਕ ਇਹਦਾ ਥੋੜਾ ਜਿਹਾ ਦੱਸ ਦਿੰਦੇ ਆਂਗੇ ਫਿਰ, ਥੋੜਾ ਜਿਹਾ ਜਿਹੜਾ ਛਾਂਪ ਇੱਕ ਪਾਸੇ ਵਾਲੀ, ਇਹ ਨਿੱਕੀ ਹੁੰਦੀ ਥੋੜੀ ਜਿਹੀ ਦਬੀ ਹੋਈ ਆ, ਦੇਖਣ 'ਚ ਮਾਮੂਲੀ ਦਿਖਦੀ ਹੈ, ਵੈਸੇ ਫਰਕ ਕੋਈ ਨਹੀਂ ਹੈਗਾ ਦੇਖਣ 'ਚ, ਬਸ ਥੋੜੀ ਉਹ ਹੁੰਦੀ ਹੈ।
ਰੇਟ ਦੱਸਿਓ ਜੀ ਹੁਣ ਇਹਦਾ।
ਰੇਟ ਇਹਦਾ ਜਿਵੇਂ ਅੱਗੇ ਦੀਆਂ ਮੱਝਾਂ ਤੁਹਾਨੂੰ ਅੱਜ ਕੱਲ੍ਹ ਹੁੰਦਾ ਉਵੇਂ ਤਾਂ ਨਹੀਂ ਹੈਗਾ, ਅਸੀਂ ਨਾਰਮਲ ਰੇਟ 'ਚ ਹੀ ਦੇਵਾਂਗੇ, ਪਰ ਫੁੱਲ ਵੱਡੀ ਤੇ ਫੁੱਲ ਕੁਆਲਿਟੀ ਵਾਲੀ ਮੱਝ ਹੈ। ਇਹਦਾ ਰੇਟ ਹੈ ਜਿਹੜਾ ਸਿਰਫ 1.30 ਹੈਗਾ, ਉਹ 'ਚੋਂ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ ਘਰੇ ਆਏ ਦਾ, ਤਸੱਲੀ ਕਰਕੇ ਭਾਵੇਂ ਚਾਰ ਡੰਗ ਕੋਈ
ਦੁੱਧ ਵੀ ਬਾਈ 15 ਕਿਲੋ ਤੋਂ ਘੱਟ ਦਿੰਦੀ ਨਹੀਂ।
ਚਾਰ ਡੰਗ ਕੋਈ ਚੋ ਕੇ ਲੈ ਜੇ ਘਰੇ ਆ ਕੇ, ਕੋਈ ਚੱਕਰ ਨਹੀਂ, ਤਸੱਲੀ ਕਰਕੇ ਜਾ
ਚਵਾ ਵੀ ਦਵਾਂਗੇ 14-15 ਕਿਲੋ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਦੂਸਰੀ ਮੱਝ ਆਪਾਂ ਦਿਖਾਉਂਦੇ ਆ।
ਦੂਜੀ
ਇਹਨੂੰ ਹੋ ਗਏ 16 17 ਦਿਨ ਸੂਈ ਨੂੰ ਮੱਝ, ਇਹਦੇ ਦੂਜੇ ਸੂਏ ਸੂਈ ਹੈ। ਇਹਦਾ ਕੱਦ ਨਾਰਮਲ ਹੈ, ਛੋਟਾ ਨਹੀਂ ਹੈਗਾ, ਵੈਸੇ ਨਾਰਮਲ ਚ ਆਉਂਦਾ ਹੈਗਾ, ਮੀਡੀਅਮ।
ਜ਼ਿਆਦਾ ਛੋਟਾ ਵੀ ਨਹੀਂ,
ਤੇ ਇਹਦੇ ਮਗਰ ਵੀ ਕੱਟਾ ਹੈਗਾ, ਕੱਟੀ ਹੈ, ਸੌਰੀ, ਕੱਟੀ ਹੈ ਇਹਦੇ ਮਗਰ।
ਕੱਟੀ ਆ।
ਤੇ ਇਹਨੂੰ ਹੋ ਗਏ 15 16 ਦਿਨ ਸੂਈ ਨੂੰ। ਦੁੱਧ ਨੂੰ ਇਹ ਬਹੁਤ ਵਧੀਆ, 10 ਲੀਟਰ ਦੁੱਧ ਤਿਆਰ ਹੈ ਇਸ ਟਾਈਮ। ਥੋੜ੍ਹੀ ਸੇਵਾ ਹੋਊਗੀ ਤਾਂ 11 12 ਤੱਕ ਨਾਰਮਲ ਦੁੱਧ ਦੇਈ ਜਾਊਗੀ।
11 12 ਦੇਈ ਜਾਊ, ਝੜੀ ਜੀ ਕਰਕੇ ਥੋੜਾ ਜਿਹਾ ਪਸ਼ੂਆਂ ਨੂੰ ਔਖਾ।
ਤੇ ਵਧੀਆ ਚਾਰ ਦੇ ਸੀਲ ਮੱਝ ਹੈ ਇਹ ਵੀ। ਤੇ ਇੱਕ ਇਹ ਥੋੜਾ ਮੂਹਰਲਾ ਥਣ ਜਿਹੜਾ ਥੋੜਾ ਜਿਹਾ ਉੱਪਰ ਚੱਕਦੀ ਹੈ।
ਉੱਪਰ ਚੱਕਦੀ ਆ ਬਾਈ, ਦਿਖਾ ਦਿੰਨੇ ਆਪਾਂ, ਕੋਈ ਗੱਲ ਨਹੀਂ।
ਵੈਸੇ ਦੁੱਧ ਦੀ ਕੋਈ ਪ੍ਰੋਬਲਮ ਨਹੀਂ, ਚਵਾਈ 'ਚ ਕੋਈ ਪ੍ਰੋਬਲਮ ਨਹੀਂ, ਇੱਕੋ ਜਿਹਾ ਦੁੱਧ ਸਾਰਿਆਂ 'ਚ, ਚਾਰਾਂ 'ਚ ਦੋਨਾਂ 'ਚ ਇੱਕੋ ਜਿਹਾ, ਮੂਹਰੇ ਵੀ ਦੁੱਧ ਦੀ ਕੋਈ ਪ੍ਰੋਬਲਮ।
ਥਣ ਧਾਰ ਦੀ ਬਹੁਤ ਬੋਲੀ ਆ।
ਥਣ ਦੇਖਣ 'ਚ ਥੋੜਾ ਜਿਹਾ ਬਸ ਥੋੜਾ ਜਿਹਾ ਉੱਪਰ ਚੱਕਦੀ ਹੈਗੀ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਤੇ
ਚਲ ਖੋਲ ਦੋ ਕਿਰਾਂ ਇੱਕ ਵਾਰੀ। ਧਾਰ ਦੀ ਪੂਰੀ ਬੋਲੀ ਆ ਬਾਈ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਧਾਰਾਂ ਸਾਰੇ ਥਣਾਂ 'ਚ ਇੱਕੋ ਜਿਹੀਆਂ, ਕਿਸੇ 'ਚ ਵੱਧ ਘੱਟ ਨਹੀਂ ਹੋਊਗੀ। ਬਸ ਬਹਿਣੀ ਵਾਲੇ ਥਣ ਤੋਂ ਤਾਂ ਚੱਕਦੀ ਆ। ਇਹ ਆਪਣੀ ਲਿਆਂਦੀ ਹੋਈ ਆ। ਥਣ ਦਿਖਾ ਦਈਏ, ਆ ਦੇਖ।
ਇਹਦੀ ਰੇਟ ਦੀ ਜੇ ਗੱਲ ਕਰੀਏ, ਇਹਦਾ ਰੇਟ ਉਸ ਹਿਸਾਬ ਨਾਲ ਆਪਾਂ ਫਿਰ ਥੋੜ੍ਹੀ ਜਿਹੀ ਇਹ ਪ੍ਰੋਬਲਮ ਜ਼ਿਆਦਾ ਵੱਡੀ ਨਹੀਂ, ਪਰ ਉਸ ਹਿਸਾਬ ਨਾਲ ਵੀ ਫਿਰ ਵੀ ਬਹੁਤ ਘੱਟ ਕੀਤਾ ਹੈਗਾ। ਇਹਦਾ 95 ਚੋਂ ਆਪਾਂ ਘਰੇ ਆਏ ਦਾ ਮਾਣ ਤਾਨ ਕਰ ਦਿਆਂਗੇ ਬੰਦੇ ਦਾ 95 ਚ। ਠੀਕ ਹੈ ਜੀ, ਧੰਨਵਾਦ ਤੁਹਾਡਾ, ਮਿਲਦੇ ਹਾਂ।
ਚੈਨਲ ਨੂੰ।
ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣਾ Chahal dairy Farm ਦੇ ਨਾਂ ਤੇ ਚੈਨਲ ਆ YouTube ਤੇ, ਤੇ ਜੁੜੇ ਰਹੋ ਉਹਦੇ ਨਾਲ, ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂਗੇ ਹੁਣ। ਧੰਨਵਾਦ।